ਹਾਂਜੀ ਬਾਈ ਜੀ, ਦਫ਼ਤਰ ਚੋਂ?
ਹਾਂਜੀ।
ਕਿਵੇਂ ਫਿਰ ਸਿਮਰਜੀਤ ਮਾਨ ਐਤਕੀ ਫਿਰ ਕਿਵੇਂ?
ਬੱਲੇ ਬੱਲੇ ਆ ਜੀ।
ਹਾਂਜੀ, ਜਿੱਤੋਗੇ?
ਜਿੱਤਾਂਗੇ ਜੀ। ਹਾਂਜੀ।
ਕਿੰਨਾ ਕੁ ਪਹਿਲਾਂ ਮੰਗੂ ਇੱਕ ਕਿਵੇਂ?
ਦੋ ਲੱਖ ਦੀ ਲੀਡ ਲੈ ਕੇ ਜਿੱਤਾਂਗੇ ਜੀ।
ਦੋ ਲੱਖ?
ਹਾਂ, ਇਹ ਕਿਹੜਾ ਬਕਾਊ ਲਾਣਾ।
ਜਿੱਤ ਸਾਡੀ ਪੱਕੀ ਹੈ ਜੀ, ਦੇਖੋ ਮਾਨ ਸਾਹਿਬ ਨਾਲ ਪੂਰੀ ਸਪੋਰਟ ਆ ਸਾਡੀ, ਜਿੱਤ ਸਾਡੀ ਪੂਰੀ, ਬਸ ਐਲਾਨ ਹੋਣਾ ਬਾਕੀ ਹੈ ਹੁਣ।
ਮੁਕਾਬਲਾ ਤਾਂ ਇਹਦਾ ਕਿਸੇ ਨਾਲ ਵੀ ਨਹੀਂ।
ਹਾਂ,
ਇਹ ਉਹੀ ਅੱਗੇ ਜਾ ਰਿਹਾ, ਡੇਢ ਪੌਣੇ ਦੋ ਲੱਖ ਦੇ ਤਕਰੀਬਨ ਇਹ ਵੋਟ ਦੀ ਵੱਧ ਲਿਜਾਊ ਸਾਰਿਆਂ ਨੂੰ। ਇਹਦਾ ਸਟੈਂਡ ਹੈ, ਇੱਕ ਸਟੈਂਡ ਤੇ ਖੜਾ ਜਦੋਂ ਦਾ ਇਹ ਜੇਲ੍ਹ ਚੋਂ ਬਾਹਰ ਆਇਆ।
ਠੀਕ ਹੈ, ਹਾਂ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਗੱਲਬਾਤ ਤਾਂ ਸਿਰੇ ਜੀ, ਮਹਾਰਾਜ ਦੀ ਕਿਰਪਾ, ਵਰਤਾਰਾ ਵਰਤ ਰਿਹਾ। ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਵਰਤਾਰੇ ਕੁਝ ਕੁ ਚੰਮਾ ਸਾਨੂੰ ਕੁਝ ਕੁ ਗੱਲਾਂ ਸਮੇਂ ਤੇ ਛੱਡ ਦੇਣੀਆਂ ਚਾਹੀਦੀਆਂ ਨੇ, ਸਮਾਂ ਆਉਣ ਤੇ ਆਪਣੇ ਆਪ ਹੀ ਜਵਾਬ ਮਿਲ ਜਾਂਦਾ ਹੁੰਦਾ।
ਹਾਂ।
ਸੋ ਅਸੀਂ ਜ਼ਿਆਦਾ ਕੁਝ ਤਾਂ ਨਹੀਂ ਕਹਿੰਦੇ, ਪਰ ਮਾਨ ਨੂੰ ਜਿਤਾ ਕੇ ਹੀ ਦਮ ਲਵਾਂਗੇ।
ਮਾਨ ਸਾਹਿਬ ਜੀ ਜਿੱਤਣਗੇ।
ਜਿੱਤਣਗੇ?
ਹਾਂ, ਪੱਕਾ।
ਇੰਨਾ ਤੁਹਾਨੂੰ ਕੀ ਤਜਰਬਾ ਹੈ?
ਜਿਹੜਾ ਪੰਥ ਹੈ ਨਾ, ਜਿਹੜਾ ਪੰਥ ਦੀ ਗੁਰੂ ਗ੍ਰੰਥ ਦੀ ਗੱਲ ਕਰਦਾ, ਜਿਹੜਾ ਪੰਥ ਦੀ ਗੱਲ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਕਦੇ ਹਾਰਦਾ ਨਹੀਂ ਹੈਗਾ।
ਅੱਛਾ, ਦੂਜੇ ਗੱਲ ਨਹੀਂ ਕਰਦੇ ਸਿੱਖੀ ਦੀ?
ਹਾਂ, ਹੁਣ ਤੁਹਾਨੂੰ ਨਹੀਂ ਪਤਾ ਰੌਲਾ ਤਾਂ ਪੈ ਰਿਹਾ ਕਿੰਨਾ।
ਨਾਲੇ ਕਹਿੰਦੇ ਵੀ ਖੈਰਾ ਸਾਹਿਬ ਟੱਕਰ ਦੇ ਰਹੇ ਨੇ ਸਿਮਰਜੀਤ।
ਹੁਣ ਦਾੜੀਆਂ ਦੁਨੀਆਂ ਇਕੱਠੀਆਂ ਵਾਲਿਆਂ ਦੀ ਮੈਂ ਨਹੀਂ ਗੱਲ ਕਰਦਾ ਕਿਸੇ ਦੀ, ਇੱਥੇ ਨੌਕਰੀ ਸਾਹਿਬ ਫਿਰਦਾ ਹੈਗਾ।
ਹਾਂਜੀ ਬਾਈ ਜੀ, ਦਫ਼ਤਰ ਚੋਂ?
ਹਾਂਜੀ।
ਕਿਵੇਂ ਫਿਰ ਸਿਮਰਜੀਤ ਮਾਨ ਐਤਕੀ ਫਿਰ ਕਿਵੇਂ?
ਬੱਲੇ ਬੱਲੇ ਆ ਜੀ।
ਹਾਂਜੀ, ਜਿੱਤੋਗੇ?
ਜਿੱਤਾਂਗੇ ਜੀ। ਹਾਂਜੀ।
ਕਿੰਨਾ ਕੁ ਪਹਿਲਾਂ ਮੰਗੂ ਇੱਕ ਕਿਵੇਂ?
ਦੋ ਲੱਖ ਦੀ ਲੀਡ ਲੈ ਕੇ ਜਿੱਤਾਂਗੇ ਜੀ।
ਦੋ ਲੱਖ?
ਹਾਂ, ਇਹ ਕਿਹੜਾ ਬਕਾਊ ਲਾਣਾ।
ਅੱਛਾ, ਕਿਵੇਂ ਲੱਗਦਾ ਫਿਰ?
ਬਹੁਤ ਵਧੀਆ ਜੀ।
ਜਿੱਤਣਗੇ?
ਹਾਂ, ਜਿੱਤਣਗੇ।
ਪੱਕੀ ਗੱਲ ਹੈ?
ਹਾਂ ਜੀ ਹਾਂ।
ਅੱਛਾ, ਕਿਵੇਂ ਲੱਗਦਾ? ਨਾਲੇ ਕਹਿੰਦੇ ਵੀ ਐਤਕੀ ਅੜੀ ਪੂਰਾ ਟੱਕਰ ਹੈ ਜਿਆਦੇ ਵੀ ਮੁਸ਼ਕਲ।
ਜਿੱਤਣਗੇ ਪੱਕਾ।
ਹਾਂ ਬਾਈ ਜੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਜਿੱਤ ਸਾਡੀ ਪੱਕੀ ਹੈ ਜੀ, ਦੇਖੋ ਮਾਨ ਸਾਹਿਬ ਨਾਲ ਪੂਰੀ ਸਪੋਰਟ ਆ ਸਾਡੀ, ਜਿੱਤ ਸਾਡੀ ਪੂਰੀ, ਬਸ ਐਲਾਨ ਹੋਣਾ ਬਾਕੀ ਹੈ ਹੁਣ।
ਐਲਾਨ ਹੋਣਾ ਬਾਕੀ ਹੈ।
ਹਾਂਜੀ ਹਾਂ।
ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਆਪਣਾ ਪਿੰਡ ਦੇ ਵਿੱਚ, ਨਗਰ ਦੇ ਵਿੱਚ ਜਾ ਰਹੇ ਜੀ।
ਹਾਂ,
ਰੋਡ ਦੇ ਵਿੱਚ ਬਾਕੀ ਵੋਟਾਂ ਨੂੰ ਕਹਿਣ ਜਾ ਰਿਹਾ ਸਾਰਿਆਂ ਨੂੰ ਮਤਲਬ।
ਠੀਕ ਹੈ।
ਹਾਂ, ਭੈਣ ਭਾਈ ਨੂੰ ਮਾਨ ਸਾਹਿਬ ਵਾਸਤੇ ਆਉਣ ਵਾਲਾ ਸਮਾਂ ਜੀ ਬਹੁਤ ਵੋਟਾਂ ਪੈਣਗੀਆਂ ਜੀ, ਵਾਧੂ ਵਾਧੂ ਜੀ ਵਾਧੂ
ਪਾਉਣਗੇ ਲੋਕ ਵੋਟ? ਪੈਣਗੀਆਂ, ਵਾਧੂ। ਹਾਂਜੀ, ਤਿਆਰੀ ਹੈ ਫਿਰ?
ਤਿਆਰੀ ਹੈ ਜੀ।
ਅੱਛਾ,
ਮਾਨ ਸਾਹਿਬ ਨੂੰ ਜਿਤਾ ਕੇ ਦਮ ਲਵਾਂਗੇ ਜੀ।
ਜਿੱਤਿਆ ਕੇ ਦਮ ਲਵਾਂਗੇ। ਬਿਲਕੁਲ ਜੀ, ਦੇਖ ਸਕਦੇ ਹੋ ਵੱਡੀ ਗਿਣਤੀ 'ਚ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਚੜ੍ਹਦੀ ਕਲਾ ਹੈ।
ਅੱਛਾ,
ਵੋਟਾਂ ਵੱਧ ਤੋਂ ਵੱਧ ਵੋਟਾਂ ਪਾਓ, ਮੈਨੂੰ ਪਤਾ ਕਿ
ਅੱਛਾ ਅੱਛਾ, ਭੈਣ
ਨੂੰ ਪਾਓ ਜੀ, ਲੱਖਾਂ ਸਿਧਾਣੇ ਨੂੰ ਵੀ ਜਿੱਤਿਓ।
ਹਾਂ,
ਤੇ ਅੰਮ੍ਰਿਤਪਾਲ ਨੂੰ ਬਾਈ ਨੂੰ ਜਿੱਤਿਓ।
ਠੀਕ ਹੈ।
ਜਿਹੜੇ ਲੋਕ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਦੀ ਕੀ ਦੇਣ ਆ, ਉਹ ਆਹ ਨੌਜਵਾਨ ਖੜੇ ਆ, ਜਾਣੀ ਕਿ ਇਹ ਨ- ਉਹ ਅੰਮ੍ਰਿਤਪਾਲ ਦੀ ਹੀ ਦੇਣ ਇਹ ਆ, ਅਸੀਂ ਸਾਰੇ ਅੰਮ੍ਰਿਤਪਾਲ ਦੀ ਦੇਣਾ।
ਹਾਂ,
ਆ ਵੀ ਮੁੰਡੇ ਦੇਖੋ ਦਮਾਲੇ ਸਜਾਉਣ ਲੱਗੇ। ਸਮਾਂ ਆਉਣ ਤੇ ਜਦੋਂ ਭਾਈ ਸਾਹਿਬ ਬਾਹਰ ਆ ਗਏ, ਲੱਖਾਂ ਦੇ ਲੱਖਾਂ ਦੇ ਇਕੱਠ ਦੇ ਵਿੱਚ ਨੌਜਵਾਨ ਅੰਮ੍ਰਿਤ ਛਕਣਗੇ ਲੱਖਾਂ ਦੇ ਹਿਸਾਬ ਨਾਲ।
ਠੀਕ ਹੈ।
ਸੋ ਅਸੀਂ ਇਹੀ ਉਡੀਕ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਮਹਾਰਾਜ ਕਿਰਪਾ ਕਰੇ ਵੀ ਭਾਈ ਅੰਮ੍ਰਿਤਪਾਲ ਨੂੰ ਬਾਹਰ ਲੈ ਕੇ ਆਵੇ, ਤੇ ਆਉਣ ਵਾਲਾ ਸਮਾਂ ਹੀ ਦੱਸੂ ਵੀ ਕੀ ਬਣਦਾ।
ਕੀ ਤੁਹਾਨੂੰ ਕਿੰਨੇ ਸਾਲ ਹੋ ਗਏ ਮਾਨ ਸਾਹਿਬ ਨਾਲ?
ਕੋਈ ਭਰੋਸਾ ਨਹੀਂ। ਮੈਨੂੰ ਮੈਂ ਤਾਂ ਮੈਂ ਸੰਤ ਭਿੰਡਰਾਂਵਾਲੇ ਵੇਲੇ ਸੀ ਇਸੇ ਪਾਰਟੀ 'ਚ।
ਅੱਛਾ।
ਮੈਂ ਇੱਕ ਚੁਰਾਸੀ ਤੋਂ ਰਿਟਾਇਰ ਹੋਏ ਸੀ।
ਹਾਂ।
ਇੱਕ ਚੁਰਾਸੀ ਤੋਂ ਲੈ ਕੇ ਅਸੀਂ ਇੱਧਰ ਹੀ ਆ।
ਇੱਧਰ ਹੀ ਹੋ?
ਹਾਂ, ਕੋਈ ਪਾਰਟੀ ਨਹੀਂ ਬਦਲੀ, ਕੋਈ ਕਿਸੇ ਪਾਸੇ ਨਹੀਂ, ਇੱਥੇ ਹੀ ਖੜਿਆ।
ਠੀਕ ਹੈ। ਹਾਂਜੀ, ਫਿਰ ਕੀ ਕਹਿਣਾ ਚਾਹੁੰਦੇ ਹੋ ਜੀ? ਦੂਜੇ ਗੱਲ ਨਹੀਂ ਕਰਦੇ ਸਿੱਖੀ ਦੀ?
ਹੁਣ ਤੁਹਾਨੂੰ ਨਹੀਂ ਪਤਾ ਰੌਲਾ ਤਾਂ ਪੈ ਰਿਹਾ ਕਿੰਨਾ।
ਹਾਂ।
ਕਿਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਨੇ, ਕਿਤੇ ਉਹਨਾਂ ਨੂੰ ਪਾੜ ਪਾੜ ਸਿੱਟੀ ਜਾ ਰਹੇ ਨੇ, ਜਿਹੜੇ ਨੂੰ ਸਾਰੀ ਦੁਨੀਆ ਨੇ ਮੰਨ ਲਿਆ।
ਹਾਂ। ਹਾਂ।
ਸਾਰੀ ਦੁਨੀਆ ਮੰਨਦੀ ਆ, ਮੱਥਾ ਟੇਕਦੀ ਆ। ਵੱਡੇ ਵੱਡੇ ਵਿਗਿਆਨੀਆਂ ਨੇ ਕਹਿਤਾ ਵੀ ਸਭ ਤੋਂ ਵੱਡੀ ਚੀਜ਼ ਗੁਰੂ ਗ੍ਰੰਥ ਸਾਹਿਬ ਹੈ।
ਠੀਕ ਹੈ।
ਜਿਹੜੇ ਉਹਦੀ ਰਾਖੀ ਨਹੀਂ ਕਰਦੇ ਉਹਨਾਂ ਨੂੰ ਸਿੱਖ ਕਹੋਗੇ, ਪੰਥ ਕਹੋਗੇ?
ਠੀਕ ਹੈ।
ਕਿਹੜਾ ਪੰਥ ਹੈ ਉਹ? ਪੰਥ ਉਹ ਹੋਊਗਾ ਜਿਹੜਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਖੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ, ਦਸੇ ਗੁਰੂਆਂ ਦੇ ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ ਦੇ ਮਗਰ ਚੱਲਿਆ ਹੋਇਆ ਹੋਊਗਾ, ਸੱਚਾ ਸੁੱਚਾ ਸਿੱਖ ਹੋਊਗਾ, ਉਹੀ ਪੰਥ ਦਾ ਰਾਖਾ ਹੋਊਗਾ।
ਨਾਲੇ ਕਹਿੰਦੇ ਵੀ ਖਹਿਰਾ ਸਾਹਿਬ ਟੱਕਰ ਦੇ ਰਹੇ ਨੇ ਸਿਮਰਜੀਤ।
ਇਹ ਤਾਂ ਹੁਣ ਦਾੜੀਆਂ ਦੂੜੀਆਂ ਇਕੱਠੀਆਂ ਵਾਲਿਆਂ ਦੀ ਮੈਂ ਨਹੀਂ ਗੱਲ ਕਰਦਾ ਕਿਸੇ ਦੀ, ਇੱਥੇ ਨੌਕਰੀ ਦਾ ਫਿਰਦਾ ਹੈਗਾ।
ਲਾ ਦੋ।
ਤਾਂ ਪਹਾੜਾ ਪਾ ਦੇ ਤਾਂ।